ਇਹ ਭਾਈ ਸਾਡਾ ਜੀਤਾ ਹੈ, ਸਾਡੇ ਸਰਹੰਦ ਦਾ ਭਾਈ ਮਕੈਨਿਕ ਆ ਮਸ਼ਹੂਰ, ਬੋਲਟਾਂ ਦਾ ਕਾਰੀਗਰ ਆ ਬਾਈ ਪੂਰਾ। ਆਹ ਮੋਟਰਸਾਈਕਲ ਬਾਈ ਖੜਾ ਤਾ ਹੁਣ ਸਾਡੇ ਕੋਲ ਪੁਰਾਣਾ। ਜੀਤਾ ਕਹਿੰਦਾ ਵੀ ਇਹਨੂੰ ਚਲਾਓ, ਸਾਨੀ ਚਲਾਉਂਦੇ ਕਿਉਂ ਨਹੀਂ ਤੁਸੀਂ? ਮੈਂ ਭਾਈ ਇਹਨੂੰ ਕਰਦੇ ਫੇਰ ਠੀਕ ਆ। ਨਾਲੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ, ਦੇਖੋ। ਜੀਤਾ ਪਹਿਲਾਂ ਆਹ ਹੁੰਦਾ ਤਾ ਜੀਤਾ। ਕਿੰਨਾ ਵਜਨ ਤਾ ਜੀਤਾ ਟੋਟਲ? 135, 1 ਕੁਇੰਟਲ 35 ਕਿਲੋ ਤਾ। ਦੇਖੋ, ਕੋਈ ਐ ਨਹੀਂ, ਕੋਈ ਆਪਰੇਸ਼ਨ ਨਹੀਂ ਕਰਾਇਆ, ਕੁਝ ਨਹੀਂ ਕਰਾਇਆ ਬੰਦੇ ਨੇ। 72 ਕਿਲੋ ਆ, ਦੇਖੋ, 72, 70 kg ਲਿਖਿਆ, 72 ਕਿਲੋ ਉੜ ਗਿਆ ਹੁਣ ਤੱਕ। ਆਹ ਦੇਖੋ, ਹੁਣ ਇਹਦੀ ਸਿਹਤ ਆ ਇਹ ਤੇ ਉਹ ਖੜਾ ਉਹ ਬੰਦਾ, ਦੇਖੋ, ਠੀਕ ਹੈ ਨਾ? ਦੇਖੋ ਕਿੱਥੇ ਪਹਿਲਾਂ ਗੱਬਰ ਸਿੰਘ ਤਾ ਪੂਰਾ ਐਨ, ਤੇ ਹੁਣ ਦੇਖੋ, ਹੁਣ ਬਣ ਗਿਆ ਨਾ ਸਲਮਾਨ ਖਾਨ ਐਨ। ਆਪਣੀ ਸਿਹਤ ਪੂਰੀ ਘੈਂਟ ਬਣਾ ਲਈ। ਨਾਲੇ ਕੋਈ ਐ ਨਹੀਂ, ਕੋਈ ਆਪਰੇਸ਼ਨ ਨਹੀਂ ਕਰਾਇਆ, ਕੋਈ ਕੁਝ ਨਹੀਂ ਕਰਾਇਆ। ਉਹ ਤੁਹਾਨੂੰ ਦੱਸਾਂਗੇ ਵੀ ਕਾਹਦੇ ਨਾਲ ਹੋਇਆ ਪਤਲਾ। ਤੁਸੀਂ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਫਿਰ ਦੱਸਾਂਗੇ ਵੀ ਕਿਵੇਂ ਪਤਲਾ ਹੋਇਆ। ਜਿਹਨੂੰ ਲੋੜ ਹੋਊਗੀ ਤੇ ਸਾਡੇ ਨਾਲ ਭਾਈ ਕੰਟੈਕਟ ਕਰ ਲਿਓ। ਵੇਟ ਤੁਹਾਡਾ ਐਵੇਂ ਉਡੂਗਾ, ਕੁਝ ਦਿਨਾਂ 'ਚ ਐ ਫਰਕ ਦਿਖੂਗਾ ਤੁਹਾਨੂੰ। ਆਹ ਮੋਟਰਸਾਈਕਲ ਹੋ ਗਿਆ ਸਾਡਾ ਤਿਆਰ। ਇਹ ਹੁਣ ਭਵਜੋਤ ਕਹਿੰਦਾ ਮੈਂ ਭਾਈ ਸਕੂਲ 'ਚ ਲੈ ਕੇ ਜਾਇਆ ਕਰਨਾ ਮੋਟਰਸਾਈਕਲ ਨੂੰ। ਲੈ ਹੁਣ।
ਪੈਟਰੋਲ ਨਹੀਂ ਹੋਣਾ ਕੁਛ, ਇਹ ਪੈਟਰੋਲ ਨਹੀਂ ਹੈ ਮੈਨੂੰ ਲੱਗਦਾ।
ਤੇਲ ਨਹੀਂ ਹੋਣਾ ਇਹਦੇ 'ਚ, ਤੇਲ ਪਾ ਲੈਂਦੇ ਪਹਿਲਾਂ। ਇਹਦਾ ਨਹੀਂ ਪਹਿਲੀ ਕਿੱਕ ਸਟਾਰਟ ਹੋਣਾ ਤਾ।
ਨਾ, ਨਾ, ਪੈਟਰੋਲ ਨਹੀਂ ਹੈਗਾ। ਉਹਦੀ ਗੱਲ ਦੂਰ ਉੱਤੇ ਪਾਇਆ ਤਾ ਨਾ।
ਅੱਛਾ। ਅੱਛਾ।
ਇਹ ਤਾਂ ਪੈਪ ਦੀ ਨਾਲੇ ਕੱਢ ਲਈ ਦੀ।
ਹਾਂ, ਟੈਂਕੀ ਨਾਲ।
ਕਿੱਥੇ ਆ?
ਟੈਂਕੀ ਵੀ ਹੈ।
ਟੈਂਕੀ 'ਚ ਨਹੀਂ ਹੈਗੀ।
ਉਹ ਪੈਟਰੋਲ।
ਲਓ ਜੀ, ਇਹ ਮੋਟਰਸਾਈਕਲ ਸਟਾਰਟ ਕਰ ਹੁੰਦਾ ਤਾਂ ਕਰਤਾ ਤੇ ਆਹ ਸਲਾਂਸਰ ਲਵਾਇਆ ਇਹਨੂੰ ਤੇ ਆਵਾਜ਼ ਇਹਦੀ ਤੁਸੀਂ ਜੇ ਆਪਾਂ ਇਹਨੂੰ ਲੁਕੋ ਕੇ ਕਿਤੇ ਸਟਾਰਟ ਕਰ ਦਈਏ, ਤੁਸੀਂ ਇਹ ਪਛਾਣ ਨਹੀਂ ਸਕਦੇ ਵੀ ਇਹਦੀ ਆਵਾਜ਼ ਆ ਜਿਹੜੀ ਬੋਲਟ ਸਟਾਰਟ ਖੜਾ ਕਿ ਇਹ ਖੜਾ। ਮੈਂ ਤਾਂ ਹੈਰਾਨ ਹੋ ਗਿਆ ਦੇਖ ਕੇ, ਇੰਨੀ ਘੈਂਟ ਆਵਾਜ਼ ਹੈ ਇਹਦੀ, ਬਹੁਤ ਸੋਹਣੀ ਆਵਾਜ਼ ਬਣ ਗਈ ਇਹਦੀ। ਤੇ ਬਾਕੀ ਹੁਣ ਦੇਖਦੇ ਆ ਇਹਦੇ ਟਾਪੇ ਤੇ ਟੈਂਕੀ ਇਹ ਚੇਂਜ ਕਰਾਉਣੀ ਆ। ਬਾਕੀ ਜਿਹੜਾ ਇਹਦਾ ਇੰਜਣ ਹੈ ਇਹਨੂੰ ਪੇਂਟ ਕਰਾਵਾਂਗੇ, ਚੱਕੇ ਨੇ ਉਹ ਵੀ ਚੇਂਜ ਕਰਾ ਦਾਂਗੇ। ਬਾਕੀ ਹੁਣ ਵਧੀਆ ਐਨ ਓਕੇ ਆ। ਦੇਖ ਲਓ, ਘੱਟੋ ਘੱਟ ਵੀ 3-4 ਸਾਲ ਦਾ ਖੜਾ ਮੋਟਰਸਾਈਕਲ ਦੁਬਾਰਾ ਫੇਰ ਅੱਜ ਬਸ ਸਰਵਿਸ ਕਰਾ ਕੇ ਸਟਾਰਟ ਕਰ ਲਿਆ ਤੇ ਹੁਣ ਸਟਾਰਟ ਚੱਲਦਾ ਤਾਂ ਹੋ ਗਿਆ ਹੁਣ ਵਧੀਆ। ਬਾਕੀ ਹੁਣ ਦੇਖਦੇ ਆ ਇਹਦਾ ਸਮਾਨ ਕੀ ਕੀ ਪਾਉਂਦੇ ਆ ਤੇ ਬਾਕੀ ਤੁਸੀਂ ਮੈਂ ਹੁਣ ਇਹਨੂੰ ਤਿਆਰ ਕਰਾ ਕੇ ਫਿਰ ਬਲੌਗ ਬਣਾਵਾਂਗੇ, ਤੁਸੀਂ ਜੁੜੇ ਰਹੋ। ਓਕੇ ਜੀ, ਅੱਜ ਦਾ ਬਲੌਗ ਕਰਦੇ ਹਾਂ ਇੱਥੇ ਹੀ ਪੂਰਾ। ਓਕੇ, ਸਤਿ ਸ਼੍ਰੀ ਅਕਾਲ, ਬਾਏ ਬਾਏ।